ਅੱਜਕੱਲ੍ਹ ਜਿਹੜੇ ਲੋਕ ਆ, ਉਹ ਗ੍ਰੰਥੀ ਸਿੰਘਾਂ ਦਾ ਕਿੰਨਾ ਕੁ ਸਤਿਕਾਰ ਕਰਦੇ ਆ ਤੇ ਗੁਰੂ ਘਰਾਂ ਨਾਲੋਂ ਜਿਹੜੇ ਮੇਰੇ ਵਰਗੇ ਨੌਜਵਾਨ ਆ, ਉਹ ਕਿਉਂ ਥੋੜ੍ਹਾ ਜਿਹਾ ਘਟ ਰਹੇ ਨੇ?
ਕਿ ਗੁਰੂ ਮਹਾਰਾਜ ਤੋਂ ਬਾਅਦ ਕਿਸੇ ਦੀ ਸੁਣੀ ਜਾਂਦੀ ਹੈ ਤਾਂ ਉਹ ਕਹਿੰਦੇ ਪਾਠੀ ਸਿੰਘ ਦੀ, ਗ੍ਰੰਥੀ ਸਿੰਘ ਦੀ ਆ।
ਜੀ। ਸੁਣੀ ਜਾਂਦੀ।
ਪਰ ਹਾਂ, ਇਹ ਪਦਵੀ ਉੱਚੀ ਆ।
ਜੀ।
ਪਰ ਅੱਜ ਦੇ ਲੋਕਾਂ ਨੇ ਬਹੁਤ ਨੀਵੀਂ ਕਰ ਦਿੱਤੀ। ਦੇਖੋ, ਡੇਰਿਆਂ 'ਚ ਜਾਂਦੇ ਆ, ਫਿਰ ਕਈ ਹੁਣ ਐਸੇ ਆ ਵੀ ਜਾ ਕੇ ਬੁਲਾਉਂਦੇ, "ਓਏ ਬਾਬਾ।"
ਹਾਂ, ਓਏ ਬਾਬਾ।
ਆਹ ਗੱਲ ਸੁਣ।
ਸਹੀ ਹੈ, ਸਹੀ ਹੈ।
ਇਸ ਤਰ੍ਹਾਂ ਵੀ ਵੱਡੇ ਅੰਗਰੇਜ਼ ਫਿਲਾਸਫਰ ਹੱਥ ਖੜ੍ਹੇ ਕਰ ਗਏ ਸੀ।
ਹੱਥ ਖੜ੍ਹੇ ਕਰ।
ਜਮਰੌਦ ਦੇ ਕਿਲ੍ਹੇ ਨੂੰ ਕੋਈ ਫਤਿਹ ਨਹੀਂ ਕਰ ਸਕਿਆ।
ਨਹੀਂ ਕਰ ਸਕਿਆ।
ਅੰਗਰੇਜ਼ ਕੋਲੇ ਆਧੁਨਿਕ ਹਥਿਆਰ ਸੀਗਾ ਉਸ ਸਮੇਂ।
ਜੀ। ਜੀ।
ਪਰ ਉਹ ਵੀ ਕਿਸੇ ਟਾਈਮ ਹੱਥ ਖੜ੍ਹੇ ਕਰ ਗਿਆ।
ਜੀ।
ਵੀ ਪਠਾਣਾਂ ਤੋਂ, ਕਿਉਂਕਿ ਉਹਨਾਂ ਦੀ ਪਾਵਰ ਬਹੁਤ ਜ਼ਿਆਦਾ ਸੀ। ਪਰ ਉੱਥੇ ਜਾ ਕੇ ਵੀ ਹਰੀ ਸਿੰਘ ਨਲੂਏ ਵਰਗਿਆਂ ਨੇ, ਸਾਡੇ ਯੋਧਿਆਂ ਨੇ ਦੇਖੋ ਜਮਰੌਦ ਦੇ ਕਿਲ੍ਹੇ ਨੂੰ ਫਤਿਹ ਕੀਤਾ।
ਫਤਿਹ ਕੀਤਾ।
ਰਾਜਾ ਰਣਜੀਤ ਸਿੰਘ ਦਾ ਰਾਜ ਵੇਖ ਲਈਏ।
ਜੀ।
ਉਹਨਾਂ ਵੇਲੇ ਗੋਰੇ ਡਿਊਟੀ ਕਰਨ ਆਉਂਦੇ ਸੀ ਮਹਾਰਾਜ ਕੋਲੇ।
ਸੱਚ ਹੈ।
ਪਰ ਅੱਜ ਆਪਣੇ ਨੌਜਵਾਨ ਉੱਧਰ ਜਾ ਕੇ ਗੋਰਿਆਂ ਦੇ ਡਿਊਟੀ ਕਰ ਰਹੇ ਆ।
ਕਰ ਰਹੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਨਵੇਂ ਪੋਡਕਾਸਟ ਦੇ ਵਿੱਚ ਫਿਰ ਇੱਕ ਵਾਰੀ ਤੁਹਾਡਾ ਸਵਾਗਤ ਹੈ। ਤੇ ਜਰੂਰ ਇਸ ਪੋਡਕਾਸਟ ਨੂੰ ਵੀ ਜਰੂਰ ਲਾਈਕ ਸ਼ੇਅਰ ਜਰੂਰ ਕਰਿਆ ਜੋ। ਤੇ ਅੱਜ ਆਪਣੇ ਨਾਲ ਨੇ ਗ੍ਰੰਥੀ ਸਿੰਘ ਬਾਬਾ ਕੁਲਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ, ਠੀਕ ਠਾਕ ਹੋ?
ਚੜ੍ਹਦੀ ਕਲਾ ਮਹਾਰਾਜ।
ਅੱਜ ਬਾਬਾ ਜੀ ਨਾਲ ਇਹ ਵਿਚਾਰਾਂ ਕਰਾਂਗੇ ਕਿ ਅੱਜ ਕੱਲ੍ਹ ਜਿਵੇਂ ਆਪਣੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘਾਂ ਦਾ ਕਿੰਨਾ ਕੁ ਸਤਿਕਾਰ ਆ, ਕਿਉਂਕਿ ਅੱਜ ਕੱਲ੍ਹ ਕਾਫੀ ਵੀਡੀਓ ਦੇਖੀ ਦੀਆਂ ਸੋਸ਼ਲ ਮੀਡੀਆ ਤੇ ਜਾਂ ਗ੍ਰੰਥੀ ਸਿੰਘਾਂ ਦੀਆਂ ਵਿਚਾਰਾਂ ਸੁਣੀ ਦੀਆਂ ਨੇ, ਤੇ ਉਹ ਗ੍ਰੰਥੀ ਸਿੰਘਾਂ ਦੇ ਇਹ ਵਿਚਾਰ ਨੇ ਕਿ ਕਾਫੀ ਮਾੜੇ ਹਾਲਾਤ ਨੇ ਤੇ ਗੁਰੂ ਘਰਾਂ ਦੇ ਨਾਲੋਂ ਕੁਛ ਕੁ ਆਪਣੇ ਨੌਜਵਾਨ ਜਿਹੜੇ ਕਿ ਟੁੱਟ ਕੇ ਨਸ਼ਿਆਂ ਦੇ ਵਿੱਚ ਜਾਂ ਕਿਤੇ। ਅੱਜ ਬਾਬਾ ਜੀ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆਂ ਵੀ ਨੌਜਵਾਨ ਕਿੱਦਾਂ ਗੁਰੂ ਘਰਾਂ ਨਾਲੋਂ ਟੁੱਟ ਰਹੇ ਆ, ਕਿਉਂ ਟੁੱਟ ਰਹੇ ਆ ਤੇ ਬਾਕੀ ਕਿੰਨਾ ਕੁ ਸਤਿਕਾਰ ਅੱਜ ਵੀ ਮੌਜੂਦਾ ਹਾਲਾਤ ਦੇ ਵਿੱਚ ਕਰ ਰਹੇ ਨੇ। ਬਾਬਾ ਜੀ, ਕੀ ਸਤਿਕਾਰ ਅੱਜ ਕੱਲ੍ਹ ਜਿਹੜੇ ਲੋਕ ਆ, ਉਹ ਗ੍ਰੰਥੀ ਸਿੰਘਾਂ ਦਾ ਕਿੰਨਾ ਕੁ ਸਤਿਕਾਰ ਕਰਦੇ ਆ ਤੇ ਗੁਰੂ ਘਰਾਂ ਨਾਲੋਂ ਜਿਹੜੇ ਮੇਰੇ ਵਰਗੇ ਨੌਜਵਾਨ ਆ, ਉਹ ਕਿਉਂ ਥੋੜ੍ਹਾ ਜਿਹਾ ਘਟ ਰਹੇ ਨੇ?
ਵੇਖੋ ਜੀ, ਅੱਜ ਦੇ ਜਿਹੜੇ ਹਾਲਾਤ ਆ, ਉਹ ਇਸ ਤਰ੍ਹਾਂ ਦੇ ਨਾਜ਼ੁਕ ਬਣ ਚੁੱਕੇ ਆ ਵੀ ਜਿਹੜੇ ਗ੍ਰੰਥੀ ਸਿੰਘ ਆ, ਗੁਰੂ ਘਰਾਂ 'ਚ ਡਿਊਟੀਆਂ ਕਰਦੇ ਆ ਉਹ।
ਜੀ। ਜੀ।
ਦੇਖੋ ਜੀ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤਰਲੋਕੀ ਦੇ ਮਾਲਕ ਆ।
ਜੀ। ਜੀ।
ਤੇ ਉਹਦਾ ਵਜ਼ੀਰ ਗਿਣਿਆ ਜਾਂਦਾ।
ਜੀ।
ਜੇ ਗੁਰੂ ਮਹਾਰਾਜ ਤੋਂ ਬਾਅਦ ਕਿਸੇ ਦੀ ਸੁਣੀ ਜਾਂਦੀ ਹੈ ਤਾਂ ਉਹ ਕਹਿੰਦੇ ਪਾਠੀ ਸਿੰਘ ਦੀ, ਗ੍ਰੰਥੀ ਸਿੰਘ ਦੀ ਆ।
ਜੀ। ਸੁਣੀ ਜਾਂਦੀ।
ਪਰ ਹਾਂ, ਇਹ ਪਦਵੀ ਉੱਚੀ ਆ।
ਜੀ।
ਪਰ ਅੱਜ ਦੇ ਲੋਕਾਂ ਨੇ ਬਹੁਤ ਨੀਵੀਂ ਕਰ ਦਿੱਤੀ। ਦੇਖੋ, ਡੇਰਿਆਂ 'ਚ ਜਾਂਦੇ ਆ ਲੋਕ।
ਜੀ।
ਤੇ ਉੱਥੇ ਸਾਧ ਹੁੰਦੇ ਆ।
ਜੀ।
ਉਹਨਾਂ ਦੇ ਜਾ ਕੇ ਪੈਰਾਂ 'ਚ ਬਹਿੰਦੇ ਆ, ਲੱਤਾਂ ਘੁੱਟਦੇ ਆ, "ਬਾਬਾ ਜੀ, ਸਾਡਾ ਆਹ ਕੰਮ ਨਹੀਂ ਬਣਦਾ, ਬਣਾ ਦਿਓ।
ਜੀ।
ਤੁਸੀਂ ਸਾਡੇ ਵੀਜ਼ੇ ਲਵਾ ਦਿਓ ਜਾਂ ਸਾਡਾ ਆਹ ਕੰਮ ਬਣਾ ਦਿਓ," ਹਨਾ।
ਜੀ।
ਪਰ ਜਿੱਥੇ ਜਾ ਕੇ ਗ੍ਰੰਥੀ ਸਿੰਘ ਜਿਹੜਾ ਅਰਦਾਸਾਂ ਕਰਦਾ, ਆਪਾਂ ਜਾਂਦੇ ਹਾਂ ਗੁਰੂ ਘਰੇ, "ਭਾਈ ਸਾਹਿਬ ਜੀ, ਸਾਡੀ ਅਰਦਾਸ ਕਰ ਦਿਓ, ਆਹ ਫਲਾਨਾ ਕਾਰਜ ਸਾਡਾ ਹੋ ਜੇ।"
ਜੀ। ਜੀ। ਜੀ।
ਤੇ ਅਰਦਾਸ ਕਰਤੀ।
ਹਾਂਜੀ।
ਫਿਰ ਕਈ ਹੁਣ ਐਸੇ ਆ ਵੀ ਜਾ ਕੇ ਬੁਲਾਉਂਦੇ, "ਓਏ ਬਾਬਾ।"
ਹਾਂ, ਓਏ ਬਾਬਾ।
ਆਹ ਗੱਲ ਸੁਣ।
ਸਹੀ ਹੈ, ਸਹੀ ਹੈ।
ਇਸ ਤਰ੍ਹਾਂ ਵੀ ਇੱਕ ਕਹਿ ਦਈਏ ਵੀ ਜਿਸ ਤਰ੍ਹਾਂ ਵੀ ਕਹਿ ਦਈਏ ਵੀ ਆਪਦੀ ਹਉਮੈ ਜਤਾਉਂਦੇ ਆ ਵੀ ਇਹ ਸਾਡਾ ਨੌਕਰ ਆ।
ਨੌਕਰ ਆ।
ਵੀ ਇਹ ਪਾਠੀ ਨਹੀਂ, ਇਹ ਜਾਂ ਹੋਰ ਕੋਈ ਨਹੀਂ, ਨੌਕਰ ਸਮਝਦੇ ਆ ਵੀ ਅਸੀਂ ਇਹਨੂੰ ਤਨਖਾਹ ਦਿੰਨੇ ਆ ਜੀ, ਵੀ ਇਹ ਨੌਕਰ ਆ, ਗੁਰੂ ਘਰ ਸਾਂਭਦਾ ਬਸ। ਇੰਨਾ ਕੁ ਹਾਲਾਤ ਜਿਹੜੇ ਇੰਨੇ ਮਾੜੇ ਹੋ ਚੁੱਕੇ ਆ ਵੀ ਸਤਿਕਾਰ ਨਹੀਂ ਹੈਗਾ।
ਸਤਿਕਾਰ ਬਹੁਤ ਘਟ ਗਿਆ।
ਹਾਂਜੀ, ਪਰ ਕਈ ਥਾਵੀਂ ਹੈਗਾ, ਜਿਹੜੇ ਥਾਂ ਹੈਗਾ ਤੇ ਜਿੱਥੇ ਨਹੀਂ ਹੈਗਾ ਵੀ ਬਹੁਤ ਜ਼ਿਆਦਾ 100% ਦੇ ਵਿੱਚੋਂ ਕਹਿ ਦਈਏ 80% ਸਤਿਕਾਰ ਨਹੀਂ ਹੈ।
ਨਹੀਂ ਹੈਗਾ। ਤੇ ਬਾਕੀ ਜਿਹੜੇ ਅੱਜ ਕੱਲ੍ਹ ਨੌਜਵਾਨ ਆ, ਵੀ ਨੌਜਵਾਨਾਂ ਦਾ ਰੁਝਾਨ ਕਿਉਂ ਘਟਦਾ, ਕਿਸ ਕਾਰਨ, ਵੀ ਕਿਉਂ ਸਿੱਖੀ ਤੋਂ ਦੂਰ ਜਾ ਰਹੇ ਆ ਨੌਜਵਾਨ, ਇਹਦੇ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ?
ਇਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਜੀ, ਜਿਹੜੇ ਪਿੰਡ ਦੇ ਜ਼ਿਆਦਾਤਰ ਮੋਹਤਬਾਰ ਬਣਦੇ ਆ ਜੀ, ਜਿਹੜੇ ਕਹਿ ਦਈਏ ਵੀ ਆਪਣੇ ਆਪ ਨੂੰ ਕੋਈ ਅਹੁਦੇਦਾਰ ਅਖਵਾਉਂਦੇ ਆ ਗੁਰੂ ਘਰਾਂ ਦੇ ਵਿੱਚ ਵੀ ਸਾਡੀ ਚੱਲੇ। ਜੀ। ਹੁਣ ਨੌਜਵਾਨਾਂ ਨੂੰ ਜਿੱਥੇ ਕਹਿ ਦਈਏ ਵੀ ਉਹ ਕਹਿੰਦੇ ਬਾਬਾ ਫਲਾਨੇ ਬੰਦੇ ਨੂੰ ਤੂੰ ਵੜਨ ਨਹੀਂ ਦੇਣਾ।
ਵੜਨ ਨਹੀਂ ਦੇਣਾ।
ਹੈਂ? ਜੀ। ਇਹਨੂੰ ਤੂੰ ਇਸ ਤਰ੍ਹਾਂ ਨਹੀਂ, ਇਹਨੂੰ ਐਂ ਕਹਿਣਾ, ਐਂ ਕਹਿਣਾ। ਹੁਣ ਗ੍ਰੰਥੀ ਸਿੰਘ ਦੀ ਇੱਕ ਪਾਸੇ ਮਜਬੂਰੀ ਬਣ ਜਾਂਦੀ ਆ, ਉਹ ਆਪਦੀ ਮਰਜ਼ੀ ਨਹੀਂ ਕਰ ਸਕਦਾ। ਜੀ। ਤੇ ਨੌਜਵਾਨ ਹੁਣ ਜਿਹੜਾ ਆਮ ਪਤਿਤ ਜਿਹੜੇ ਨੌਜਵਾਨ ਆ, ਜਿਨ੍ਹਾਂ ਦੇ ਕੇਸ ਦਾੜ੍ਹਾ ਨਹੀਂ ਹੈ ਜੀ, ਉਹ ਕਹਿ ਦਈਏ ਵੀ ਇਸ ਤਰ੍ਹਾਂ ਦੂਰ ਆ, ਕਿਉਂਕਿ ਉਹਨਾਂ ਨੂੰ ਜਿਹੜੇ ਕਹਿ ਦਈਏ ਥੜ੍ਹੇ ਨਹੀਂ ਚੜ੍ਹਨ ਦਿੱਤਾ ਜਾਂਦਾ ਵੀ ਭਾਈ ਤੂੰ ਇੱਧਰ ਨਹੀਂ ਆ ਸਕਦਾ, ਤੂੰ ਫਲਾਨਾ ਨਹੀਂ, ਮਹਾਰਾਜ ਦੀ ਸੇਵਾ ਨਹੀਂ ਕਰ ਸਕਦਾ, ਤੂੰ ਨੇੜੇ ਨਹੀਂ ਜਾ ਸਕਦਾ।
ਨੇੜੇ ਨਹੀਂ ਜਾ ਸਕਦਾ।
ਹਨਾ, ਨੇੜੇ ਨਹੀਂ ਜਾ ਸਕਦਾ ਵੀ ਤੂੰ ਇਸ ਤਰ੍ਹਾਂ, ਸਾਨੂੰ ਇਹ ਹੱਕ ਆ, ਤੈਨੂੰ ਨਹੀਂ ਗਾ ਵੀ ਤੂੰ ਅੰਮ੍ਰਿਤ ਨਹੀਂ ਛਕਿਆ ਹੈ। ਪਰ ਇਹੀ ਕਾਰਨ ਸਭ ਤੋਂ ਵੱਡਾ ਵੀ ਡੇਰੇ ਨਾਲ ਜੁੜ ਰਹੇ ਆ, ਕਿਉਂਕਿ ਡੇਰਿਆਂ ਦੇ ਵਿੱਚ ਦੇਖੋ ਉਹ ਕੋਈ ਨਹੀਂ ਰੋਕ ਟੋਕ ਨਹੀਂ ਕਰਦੇ ਜੀ।
ਕਿੰਤੂ ਪਰੰਤੂ ਨਹੀਂ ਹੈਗੀ।
ਡੇਰੇਵਾਦ ਦੇਖੋ ਜ਼ਿਆਦਾਤਰ ਕੋਈ ਵੀ ਡੇਰਾ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ।
ਜੀ, ਜੀ, ਜੀ।
ਪਰ ਕੋਈ ਵੀ ਡੇਰਾ, ਉਹਦੇ ਵਿੱਚ ਜਾ ਕਰਕੇ ਨੌਜਵਾਨ ਕੋਈ ਸੇਵਾ ਨਿਭਾ ਸਕਦਾ।
ਜੀ, ਜੀ।
ਉਹਨੂੰ ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਪਰ ਗੁਰੂ ਘਰਾਂ ਦੇ ਵਿੱਚ ਰੋਕ ਟੋਕ ਤੋਂ ਜ਼ਿਆਦਾ ਤੰਗ ਹੋ ਕਰਕੇ ਨੌਜਵਾਨ ਥੋੜ੍ਹਾ ਜਿਹਾ ਪਿੱਛੇ ਜਾ ਰਹੇ ਆ। ਬਾਕੀ ਇੱਕ ਮੇਨ ਸਿੱਖਿਆ ਦੀ ਕਮੀ ਆ। ਜੀ। ਜਿਹੜੇ ਵੀ ਅੱਜ ਕੱਲ੍ਹ ਨੌਜਵਾਨ ਵੀ ਨਸ਼ਿਆਂ ਵੱਲ ਵਧ ਰਹੇ ਆ, ਕਿਉਂ ਵਧ ਰਹੇ ਆ? ਜੀ। ਕਿਉਂਕਿ ਸਾਡਾ ਇਤਿਹਾਸ ਕਿਸੇ ਨੂੰ ਜ਼ਿਆਦਾ ਪਤਾ ਹੀ ਨਹੀਂ ਹੈ।
ਜੀ।
ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜੀ ਕਿਤਾਬਾਂ ਪੜ੍ਹਦੇ ਸੀ ਨੌਜਵਾਨ ਜੀ, ਵੀ ਇਤਿਹਾਸ ਤੋਂ ਜਾਣੂ ਸੀ, ਥਾਂ ਥਾਂ ਤੇ ਸਮਾਗਮ ਹੁੰਦੇ ਸੀਗੇ, ਵੀ ਇਹ ਚੀਜ਼ ਕਦਰ ਸੀਗੀ। ਜੀ। ਸੁਣਦੇ ਸੀ, ਸੁਣ ਕੇ ਜ਼ਿਆਦਾ ਪ੍ਰਭਾਵ ਪੈਂਦਾ।
ਜੀ, ਜੀ।
ਤੇ ਅੱਜ ਦੇ ਇਹ ਚੀਜ਼ ਦੀ ਕਮੀ ਆ, ਹਰ ਕਿਸੇ ਕੋਲੇ ਫੋਨ ਆ, ਚਾਹੁੰਦਾ ਹੀ ਨਹੀਂ, ਨਾ ਕੋਈ ਸੁਣਾਉਣਾ ਚਾਹੁੰਦਾ, ਸੁਣਨਾ ਹੀ ਚਾਹੁੰਦਾ ਹੈ।
ਨਾ ਕੋਈ ਸਹੀ ਹੈ।
ਬਸ ਇਹ ਥੋੜ੍ਹਾ ਜਿਹਾ ਕਾਰਨ ਜ਼ਿਆਦਾ ਕਹਿ ਦਈਏ ਵੀ ਇਹ ਆ। ਜਿਵੇਂ ਹੁਣ ਦੇਖ ਲਓ ਅੱਜ ਦੇ ਹਾਲਾਤ ਹੋਏ ਆ ਜੀ, ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਹੈ ਜੀ, ਤੁਸੀਂ ਜਾਣਦੇ ਹੋ ਜੀ, ਵੀ ਉਹ ਇੱਕ ਪਤਿਤ ਨੌਜਵਾਨ ਉੱਠ ਕੇ ਜੀ ਵਿਦੇਸ਼ ਦੀ ਧਰਤੀ ਤੋਂ ਇੱਥੇ ਆਇਆ।
ਇੱਥੇ ਆਇਆ।
ਜੇ ਉਹਨੇ ਪਹਿਲਾਂ ਇਤਿਹਾਸ ਪੜ੍ਹਿਆ ਸੀ, ਜਾਣੂ ਸੀ, ਫੇਰ ਹੀ ਆਇਆ ਉਹ। ਉਹਨੇ ਇੰਨੇ ਜਾਣਿਆਂ ਨੂੰ ਆ ਕਰਕੇ ਗਾਈਡ ਕੀਤਾ ਵੀ ਭਾਈ ਤੁਸੀਂ ਇਸ ਤਰ੍ਹਾਂ ਵੀ ਐਂ ਆਪਣਾ ਇਤਿਹਾਸ ਆ ਵੀ ਐਡੇ ਯੋਧਿਆਂ ਦੀ, ਜੁਝਾਰੂਆਂ ਦੀ ਕੌਮ ਆ।
ਕੌਮ ਆ।
ਦੇਖੋ, ਸਾਡੇ ਇਹੋ ਜਿਹੇ ਯੋਧੇ ਹੋਏ ਆ ਜਿਨ੍ਹਾਂ ਨੇ 1.25 ਲੱਖ ਨਾਲ ਕੱਲੇ ਕੱਲੇ ਨੇ ਟਾਕਰਾ ਕੀਤਾ।
ਜੀ।
ਕਿਉਂ ਕੀਤਾ? ਕਿਉਂਕਿ ਸਾਡੇ ਅੰਦਰ ਸਪਿਰਿਟ ਹੀ ਇਹੋ ਜਿਹਾ ਭਰਿਆ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ।
ਜੀ, ਜੀ।
ਵੀ ਜਿਹਦੇ ਕਾਰਨ ਐਸਾ ਜੁਝਾਰੂ ਕੌਮ ਹੋਣ ਦਾ ਮਾਣ ਹੈ ਸਾਡੇ ਕੋਲ।
ਜੀ, ਜੀ।
ਸਾਡੇ ਪਿਤਾ ਪੁਰਖੇ ਐਸੇ ਜੁਝਾਰੂ ਹੋਏ ਆ ਜਿਨ੍ਹਾਂ ਨੇ ਵੱਡੇ ਵੱਡੇ ਅੰਗਰੇਜ਼ ਫਿਲਾਸਫਰ ਹੱਥ ਖੜ੍ਹੇ ਕਰ ਗਏ ਸੀ।
ਹੱਥ ਖੜ੍ਹੇ ਕਰ।
ਜਮਰੌਦ ਦੇ ਕਿਲ੍ਹੇ ਨੂੰ ਕੋਈ ਫਤਿਹ ਨਹੀਂ ਕਰ ਸਕਿਆ।
ਨਹੀਂ ਕਰ ਸਕਿਆ।
ਅੰਗਰੇਜ਼ ਕੋਲੇ ਆਧੁਨਿਕ ਹਥਿਆਰ ਸੀਗਾ ਜੀ ਉਸ ਸਮੇਂ। ਜੀ। ਪਰ ਉਹ ਵੀ ਕਿਸੇ ਟਾਈਮ ਹੱਥ ਖੜ੍ਹੇ ਕਰ ਗਿਆ ਜੀ, ਵੀ ਪਠਾਣਾਂ ਤੋਂ, ਕਿਉਂਕਿ ਉਹਨਾਂ ਦੀ ਪਾਵਰ ਬਹੁਤ ਜ਼ਿਆਦਾ ਸੀ। ਪਰ ਉੱਥੇ ਜਾ ਕੇ ਵੀ ਹਰੀ ਸਿੰਘ ਨਲੂਏ ਵਰਗਿਆਂ ਨੇ, ਸਾਡੇ ਯੋਧਿਆਂ ਨੇ ਦੇਖੋ ਜਮਰੌਦ ਦੇ ਕਿਲ੍ਹੇ ਨੂੰ ਫਤਿਹ ਕੀਤਾ।
ਫਤਿਹ ਕੀਤਾ ਜੀ।
ਐਡਾ ਇਤਿਹਾਸ ਸਾਡੇ ਕੋਲੇ ਆ, ਜੇ ਇਹਨੂੰ ਇਹ ਤੋਂ ਜਾਣੂ ਕਰਵਾਵਾਂਗੇ ਜੀ, ਤਾਂ ਸਾਡੇ ਨੌਜਵਾਨ ਆ ਜਿਹੜੇ, ਉਹ ਇਹ ਚੀਜ਼ ਵੱਲ ਵਧਣਗੇ ਵੀ ਹਾਂ ਭਾਈ ਸਾਡਾ ਆਹ ਇਤਿਹਾਸ ਆ, ਕਿਉਂਕਿ ਇਤਿਹਾਸ ਬੰਦੇ ਨੂੰ ਪ੍ਰਭਾਵਿਤ ਕਰਦਾ।
ਪ੍ਰਭਾਵਿਤ ਕਰਦਾ।
ਜਿਹੜੀ ਗੱਲ ਆ ਮੇਨ ਇਹ ਆ।
ਇਹ ਕੁਛ ਨਾ ਕੁਛ ਆਪਣੇ ਸਿੱਖ ਧਰਮ ਦੇ ਵਿੱਚ, ਜਿਵੇਂ ਜੇ ਮੰਨ ਕੇ ਚੱਲੋ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਅਦਾਰੇ ਆ ਨਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਇਹ ਥੋੜ੍ਹਾ ਜਿਹਾ ਪ੍ਰਚਾਰ ਦੀ ਕਮੀ ਕਰਕੇ ਆਪਾਂ ਪ੍ਰਚਾਰ ਨਹੀਂ ਕਰ ਸਕਦੇ?
ਹਾਂਜੀ। ਹਾਂਜੀ।
ਵੀ ਜੇ ਇਹ ਜ਼ਿਆਦਾਤਰ ਪੰਜਾਬ ਦੇ ਵਿੱਚ ਜਾਂ ਸਾਰੇ ਕਿਤੇ ਇਹ ਪ੍ਰਚਾਰ ਹੋਵੇ, ਸਿੱਖ ਧਰਮ ਨਾਲ ਜਾਣੀ ਜਾਣੂ ਕਰਵਾਇਆ ਜਾਵੇ, ਤਾਂ ਸਿੱਖ ਨੌਜਵਾਨ ਜ਼ਰੂਰ ਇਸ ਪਾਸੇ ਜੁੜਨਗੇ, ਕਿਉਂਕਿ ਇਸ ਪਾਸੇ ਮੇਰੇ ਹਿਸਾਬ ਨਾਲ ਜੇ ਸੋਚਿਆ ਜਾਂਦਾ ਥੋੜ੍ਹਾ ਜਿਹਾ ਘੱਟ ਆ, ਜਾਣੀ ਪ੍ਰਚਾਰ ਦੇ ਪੱਖ ਤੋਂ ਥੋੜ੍ਹਾ ਜਿਹਾ ਆਪਾਂ ਘੱਟ ਕਹਿ ਸਕਦੇ ਹਾਂ, ਜੇ ਮੈਂ ਗਲਤ ਨਾ ਹੋਵਾਂ ਤਾਂ।
ਹਾਂਜੀ, ਇਹ ਚੀਜ਼ ਵੀ ਹੈਗੀ ਆ। ਦੇਖੋ ਹੁਣ ਸ਼੍ਰੋਮਣੀ ਕਮੇਟੀ ਐਡਾ ਵੱਡਾ ਅਦਾਰਾ ਸਾਡੇ ਕੋਲ।
ਜੀ।
ਐਡਾ ਜ਼ਿਆਦੇ ਸ਼੍ਰੋਮਣੀ ਕਮੇਟੀ ਇਹ ਸਭ ਤੋਂ ਵੱਡਾ ਅਦਾਰਾ ਜਿਸ ਕੋਲ ਐਡਾ ਬਜਟ ਆ ਜੀ, ਵੀ ਇਹ ਜੇ ਚਾਹਵੇ ਤਾਂ ਆਪਣੇ ਸਕੂਲ ਖੋਲ੍ਹ ਸਕਦੀ ਆ ਆਪਣੇ ਹਸਪਤਾਲ ਖੋਲ੍ਹ ਸਕਦੀ ਆ।
ਜੀ, ਜੀ।
ਹੁਣ ਦੇਖੋ ਡੇਰੇਵਾਦ ਕਾਹਤੋਂ ਕਾਮਯਾਬ ਆ? ਕਿਉਂਕਿ ਉਹਨਾਂ ਦੇ ਆਪਦੇ ਹਸਪਤਾਲ ਆ, ਆਪਦੇ ਸਾਰੇ ਚੀਜ਼ਾਂ।
ਜੀ।
ਇੱਥੋਂ ਤੱਕ ਕਿ ਆਟਾ ਦਾਲ ਵੀ ਉਹਨਾਂ ਦਾ ਆਪਦਾ ਵਿਕਦਾ।
ਸਹੀ ਹੈ।
ਆਪਦਾ ਵਿਕਦਾ ਨਾ। ਇਸ ਕਰਕੇ ਅੱਜ ਦੇ ਸਮੇਂ ਦੇ ਜਿਹੜੇ ਹਾਲਾਤ ਆ, ਉਹ ਇਸ ਤਰ੍ਹਾਂ ਵੀ ਆਪਾਂ ਕਹਿੰਦੇ ਆਪਾਂ ਕੀ ਲੈਣਾ ਵੀ।
ਜੀ, ਸਹੀ ਹੈ।
ਹੁਣ ਉਹਨਾਂ ਨੇ ਇਸ ਤੇ ਜ਼ਿਆਦਾ ਕਿੰਤੂ ਪਰੰਤੂ ਜਿਹੜੇ ਆ ਸੰਸਾਰ ਦੇ ਲੋਕ ਤਾਂ ਕਰਦੇ ਆ ਕਿਉਂਕਿ ਉਹਨਾਂ ਕੋਲ ਜਿਹੜਾ ਅੱਜ ਦੇ ਸਮੇਂ ਦੇ ਮੁਤਾਬਕ ਉਹ ਕੰਮ ਨਹੀਂ ਹੋ ਰਿਹਾ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ।
ਜੀ, ਚਾਹੀਦਾ ਸੀ।
ਠੀਕ ਆ।
ਜੀ।
ਜੇ ਚਾਹੀਦਾ ਸੀ ਉਹਨਾਂ ਨੂੰ ਸਾਡੇ ਸਕੂਲ ਖੋਲ੍ਹਣ ਵੱਡੇ ਵੱਡੇ ਸ਼੍ਰੋਮਣੀ ਕਮੇਟੀ ਦੇ, ਜਿਹਦੇ ਵਿੱਚ ਗ੍ਰੰਥੀ ਸਿੰਘਾਂ ਦੇ ਬੱਚੇ ਜਾਂ ਹੋਰ ਗਰੀਬ ਕਾਸਟਾਂ ਦੇ ਬੱਚੇ ਫ੍ਰੀ ਪੜ੍ਹਾਉਣ।
ਸਹੀ ਹੈ ਜੀ। ਜੀ।
ਇੰਨਾ ਜ਼ਿਆਦਾ ਬਜਟ ਆ ਵੀ ਹਸਪਤਾਲ ਖੋਲ੍ਹਣ, ਗਰੀਬ ਪਰਿਵਾਰਾਂ ਦੇ ਇਲਾਜ ਫ੍ਰੀ ਕਰਨ।
ਜੀ ਫ੍ਰੀ ਕਰਾਉਣੇ।
ਵੀ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਕਿਤਾਬਾਂ ਵੰਡਣ, ਇਤਿਹਾਸ ਤੋਂ ਜਾਣੂ
ਜਾਣੂ ਕਰਵਾਉਣ, ਪ੍ਰਚਾਰ ਕਰਨ। ਸਹੀ ਹੈ, ਸਹੀ ਹੈ।
ਪ੍ਰਚਾਰਕ ਥਾਪਣ ਥਾਂ ਥਾਂ ਤੇ।
ਜੀ।
ਉਹਨਾਂ ਨੂੰ ਤਨਖਾਹਾਂ ਚੰਗੀਆਂ ਦੇਣ ਵੀ ਭਾਈ ਤੂੰ ਜਾ ਕੇ ਫਲਾਣੇ ਥਾਂ ਐਤਵਾਰ ਜਾਂ ਹਰ ਐਤਵਾਰ, ਕਿਉਂਕਿ ਛੁੱਟੀ ਹੁੰਦੀ ਹੈ ਬੱਚਿਆਂ ਨੂੰ ਵੀ, ਹਰ ਕਿਸੇ ਜੇ ਕੋਈ ਸਰਕਾਰੀ ਕੰਮ ਕਰਦਾ ਉਹਨੂੰ ਵੀ ਛੁੱਟੀ ਹੁੰਦੀ ਹੈ।
ਜੀ। ਜੀ।
ਵੀ ਗੁਰੂ ਘਰਾਂ 'ਚ ਜਾ ਕੇ ਤੂੰ ਪ੍ਰਚਾਰ ਕਰਨਾ 2 ਘੰਟੇ, ਹਰ ਕਿਸੇ ਗੁਰੂ ਘਰ 'ਚ ਡਿਊਟੀਆਂ ਲਾ ਦੇਣ।
ਡਿਊਟੀਆਂ।
ਇਸ ਤਰ੍ਹਾਂ ਸਾਡਾ ਪ੍ਰਚਾਰ ਵੱਧ ਸਕਦਾ ਜੇ ਅੱਜ ਦੇ ਸਮੇਂ ਨੂੰ ਦੇਖੀਏ।
ਜੀ, ਜੀ।
ਪਰ ਇਹ ਚੀਜ਼ ਦੀ ਥੋੜ੍ਹੀ ਜਿਹੀ ਕਮੀ, ਗਿਰਾਵਟ ਕਹਿ ਸਕਦੇ ਹਾਂ।
ਕਿਉਂਕਿ ਜਦੋਂ ਆਪਾਂ ਕਿਸੇ ਗ੍ਰੰਥੀ ਸਿੰਘਾਂ ਦੇ ਵੀਡੀਓ ਦੇਖਦੇ ਹਾਂ, ਉਹਦੇ ਵਿੱਚ ਇਹੀ ਹੁੰਦਾ ਵੀ ਮੇਰੇ ਬੱਚਿਆਂ ਦੀ ਫੀਸ ਨਹੀਂ ਪੂਰੀ ਹੋ ਰਹੀ ਜਾਂ ਮੇਰਾ ਇਲਾਜ ਨਹੀਂ ਹੋ ਰਿਹਾ। ਜੇ ਇਹੀ ਸ਼੍ਰੋਮਣੀ ਕਮੇਟੀ ਚਾਹਵੇ ਹਨਾ, ਜਾਂ ਕੋਈ ਅਦਾਰਾ ਚਾਹਵੇ, ਸ਼੍ਰੋਮਣੀ ਕਮੇਟੀ ਕੋਲੇ ਇੰਨਾ ਬਜਟ ਆ, ਇੰਨਾ ਹਨਾ ਸਿਸਟਮ ਆ ਸਾਰਾ, ਤੇ ਉਹ ਕੁਛ ਵੀ ਕਰ ਸਕਦੇ ਆ ਤੇ ਗ੍ਰੰਥੀ ਸਿੰਘਾਂ ਤੇ ਇਦਾਂ ਦੀ ਕਦੇ ਨੌਬਤ ਨਹੀਂ ਆਉਂਦੀ। ਜੇ ਮੈਂ ਤੁਹਾਡੀ ਗੱਲ ਕਰਾਂ ਵੀ ਤੁਹਾਨੂੰ ਕਿੰਨੇ ਸਾਲ ਹੋ ਗਏ ਆ, ਕਿੰਨੇ ਸਾਲ ਹੋ ਗਏ ਤੁਹਾਨੂੰ ਡਿਊਟੀ ਕਰਦਿਆਂ ਨੂੰ, ਤੇ ਤੁਹਾਡਾ ਅੱਜ ਤੱਕ ਦਾ ਕਿਵੇਂ ਲੱਗਾ ਵੀ ਸਤਿਕਾਰ ਦੇ ਪੱਖੋਂ, ਮੰਨ ਕੇ ਚੱਲੋ ਜਿਵੇਂ ਤੁਸੀਂ ਹੁਣ ਕਿੱਥੇ ਡਿਊਟੀ ਕਰ ਰਹੇ ਹੋ, ਇੱਥੇ ਤੁਹਾਡੀ ਸੰਗਤ ਜਾਂ ਗੁਰੂ ਘਰਾਂ ਦੀਆਂ ਜਿਹੜੀਆਂ ਕਮੇਟੀਆਂ ਹੁੰਦੀਆਂ, ਜ਼ਿਆਦਾਤਰ ਉਹਨਾਂ ਤੇ ਹੀ ਇਹ ਸਵਾਲ ਹੁੰਦੇ ਆ ਗ੍ਰੰਥੀ ਸਿੰਘਾਂ ਦੇ, ਵੀ ਗ੍ਰੰਥੀ ਸਿੰਘ ਦਾ ਇਹੀ ਸਵਾਲ ਹੁੰਦਾ ਵੀ ਕਮੇਟੀਆਂ ਸਤਿਕਾਰ ਨਹੀਂ ਕਰਦੀਆਂ ਜਾਂ ਸਾਨੂੰ ਤਨਖਾਹ ਨਹੀਂ ਪ੍ਰੋਪਰਲੀ ਮਿਲ ਰਹੀ।
ਇਹ ਕੀ ਇਹ ਵੀ ਹੈ ਇਸ ਟਾਈਮ ਵੀ ਜਿਹੜੀ ਤਨਖਾਹ ਘੱਟ ਮਿਲਦੀ ਆ ਕਿ ਸਤਿਕਾਰ ਨਹੀਂ ਕਰਦੀਆਂ ਗੁਰੂ ਘਰ ਦੀਆਂ ਕਮੇਟੀਆਂ? ਆਪਾਂ ਕਿਸੇ ਨੂੰ ਵੀ ਨਾਂ ਲੈ ਕੇ ਜਾਂ ਆਪਾਂ ਟਾਰਗੇਟ ਨਹੀਂ ਕਰ ਰਹੇ, ਜਸਟ ਵੈਸੇ ਤੁਹਾਡਾ ਐਕਸਪੀਰੀਅੰਸ ਪੁੱਛ ਰਹੇ ਆ ਵੀ ਕਿੱਦਾਂ ਦਾ ਰਿਹਾ, ਅੱਜ ਤੋਂ ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦਿਆਂ ਨੂੰ?
ਇਹ ਜੀ ਮੈਨੂੰ ਸੇਵਾ ਕਰਦੇ ਨੂੰ 5 ਸਾਲ ਹੋ ਗਏ ਆ।
5 ਸਾਲ ਹੋ ਗਏ, ਠੀਕ ਆ।
ਹਾਂਜੀ, ਪਹਿਲਾਂ ਅਸੀਂ ਵੀ ਜਾਣੀ ਕਿ ਟਕਸਾਲ ਦੇ ਵਿੱਚ ਰਹਿੰਦੇ ਸੀਗੇ ਉੱਥੇ ਕਾਫੀ ਸਮਾਂ ਅਸੀਂ ਬਤੀਤ ਕੀਤਾ, ਵੀ ਵਿੱਦਿਆ ਹਾਸਲ ਕੀਤੀ ਆ, ਮਹਾਂਪੁਰਖਾਂ ਦਾ, ਵੱਡੇ ਵੱਡਿਆਂ ਦਾ ਸੰਗ ਮਾਣਿਆ ਸੀ ਜੀ।
ਜੀ। ਜੀ।
ਤੇ ਉਸ ਤੋਂ ਬਾਅਦ ਵੀ ਜਾਣੀ ਕਿ ਕਥਾ ਵੀ ਸਿੱਖੀ ਅਸੀਂ।
ਜੀ।
ਗੁਰੂ ਘਰ ਦੇ ਵਿੱਚ ਰਹਿ ਕਰਕੇ।
ਜੀ।
ਸੇਵਾ ਨਿਭਾਈ ਉੱਥੇ।
ਜੀ।
ਜਿੰਨੀ ਹੋ ਸਕਦੀ ਸੀ ਤਨੋਂ ਮਨੋਂ ਸੇਵਾ ਕੀਤੀ, ਕਿਉਂਕਿ ਗਰੀਬ ਪਰਿਵਾਰ ਤੋਂ ਆ, ਹਨਾ।
ਜੀ।
ਕੋਈ ਜਿਹੜਾ ਇੱਧਰ ਗ੍ਰੰਥੀ ਸਿੰਘ ਬਣਦਾ ਜੀ, ਉਹ ਕੋਈ ਲੈਣ ਲੜ ਤਾਂ ਹੁੰਦਾ ਉਹ ਗਰੀਬ ਘਰ ਚੋਂ ਹੀ ਪੈਦਾ ਹੋਏ ਹੁੰਦੇ ਆ ਇਸ ਕਰਕੇ ਜਦੋਂ ਕੋਈ ਵੀ ਇਹ ਸੇਵਾ, ਮੈਨੂੰ ਹੁਣ 5 ਸਾਲ ਹੋ ਗਏ ਕਰਦੇ ਨੂੰ ਗੁਰੂ ਘਰ ਦੇ ਵਿੱਚ।
ਹਾਂਜੀ, ਨਹੀਂ ਬਣਦਾ। ਜੀ।
ਪਹਿਲਾਂ ਮੈਂ ਮੁਕਤਸਰ ਸਾਹਿਬ ਸੇਵਾ ਕੀਤੀ।
ਜੀ।
ਮੁਕਤਸਰ ਸਾਹਿਬ ਦੇ ਕੋਲੇ ਚੱਕ ਗਲਜੇ ਵਾਲਾ ਪਿੰਡ ਆ, ਉੱਥੇ ਮੈਂ ਸੇਵਾ ਨਿਭਾਈ ਜੀ, ਘੱਟੋ ਘੱਟ ਸਾਲ ਸੇਵਾ ਕੀਤੀ ਉੱਥੇ।
ਜੀ।
ਫਿਰ ਮੈਂ ਇੱਥੇ ਜੀਰੇ ਕੋਲੇ ਗਾਦੜੀ ਵਾਲਾ ਪਿੰਡ ਹੋ ਗਿਆ।
ਜੀ।
ਇੱਥੇ ਮੈਂ ਸੇਵਾ ਨਿਭਾਈ ਜੀ ਕਾਫੀ ਸਮਾਂ।
ਜੀ।
ਹੁਣ ਇੱਥੇ ਭਲੂਰ ਆ।
ਜੀ।
ਜਿਹੜਾ ਮਾਹਲਾ ਭਲੂਰ ਵੱਜਦਾ।
ਜੀ, ਹੁਣ ਮੌਜੂਦਾ ਡਿਊਟੀ ਕਰ ਰਹੇ ਹੋ?
ਹਾਂਜੀ, ਇੱਥੇ ਆ ਜੀ।
ਜੀ।
ਇੱਥੇ ਤਾਂ ਮੈਨੂੰ 6 ਕੁ ਮਹੀਨੇ ਹੋਏ ਆ ਜੀ।
ਠੀਕ ਹੈ ਜੀ।
ਡਿਊਟੀ ਕਰਦੇ ਨੂੰ। ਹਾਂਜੀ।
ਮੈਂ ਨਾਲ ਇਹ ਵੀ ਦੇਖਿਆ ਵੀ ਜਿਵੇਂ ਤੁਹਾਡੇ ਕੋਲੇ ਕੁਝ ਬੱਚੇ ਆ, 10 ਤੋਂ 15 ਬੱਚਿਆਂ ਨੂੰ ਤੁਸੀਂ ਸੰਥਿਆ ਕਰਾ ਰਹੇ ਹੋ ਜਾਂ ਤੁਹਾਡੇ ਕੋਲੇ ਰਹਿ ਰਹੇ ਆ, ਇਹ ਕਿੱਦਾਂ ਬਣਿਆ ਮਨ 'ਚ ਵੀ ਜਾਣੀ ਸਾਰੇ ਗ੍ਰੰਥੀ ਸਿੰਘ ਤਾਂ ਇਹ ਨਹੀਂ ਚੀਜ਼ ਕਰ ਰਹੇ ਵੀ ਜਾਣੀ ਅੱਗੇ ਸਿਖਾ ਰਹੇ, ਪਰ ਅਸਲ ਸਿਖਾਉਣਾ ਗ੍ਰੰਥੀ ਸਿੰਘ ਦਾ ਹੁੰਦਾ ਹਨਾ, ਤੇ ਪਰ ਤੁਹਾਡੇ ਮਨ 'ਚ ਕਿਵੇਂ ਆਇਆ ਤੇ ਹੁਣ ਕਿੰਨੇ ਬੱਚੇ ਤੁਹਾਡੇ ਕੋਲੇ ਇਸ ਟਾਈਮ ਇੱਥੇ ਸੇਵਾ ਕਰ ਰਹੇ ਨੇ?
ਹਾਂਜੀ। ਹਾਂਜੀ, ਇਹ ਨਾ ਜਦੋਂ ਮੈਂ ਟਕਸਾਲ ਦੇ ਵਿੱਚ ਪੜ੍ਹਦਾ ਹੁੰਦਾ ਸੀਗਾ ਵੀ ਅਸੀਂ ਵੇਖਦੇ ਸੀ ਵੀ ਜ਼ਿਆਦਾਤਰ ਬਹੁਤ ਜ਼ਿਆਦਾ ਗਰੀਬ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਕੋਲੇ ਵੀ ਆਪਦਾ ਗੁਜ਼ਰ ਬਸਰ ਮਸਾਂ ਹੁੰਦਾ।
ਜੀ, ਜੀ।
ਤੇ ਬਹੁਤ ਜ਼ਿਆਦਾ ਪਰਿਵਾਰ ਗਰੀਬ ਹੈ। ਅੱਜ ਦੇ ਸਮੇਂ 'ਚ ਨਾ ਜੇ ਗਿਣਿਆ ਜਾਵੇ ਤਾਂ 100 ਦੇ ਵਿੱਚੋਂ ਕਹਿ ਦਈਏ ਵੀ 70% ਗਰੀਬੀ ਦਾਇਰਾ।
ਜੀ।
ਉਹਦੇ ਵਿੱਚੋਂ 20% ਜਿਹੜੇ ਆ ਕਹਿ ਦਈਏ ਵੀ ਮਿਡਲ ਕਲਾਸ ਫੈਮਿਲੀ ਆ ਜਾਂਦੀ ਹੈ।
ਜੀ, ਜੀ, ਜੀ।
ਫਿਰ 10% ਜਿਹੜੇ ਆ ਵੀ ਅਮੀਰ ਆ ਜਾਂਦੇ ਆ।
ਅਮੀਰ ਆ ਜਾਂਦੇ।
ਇਹ ਇੰਨੇ ਕੁ ਪੂਰੇ ਸੰਸਾਰ ਦੇ ਵਿੱਚ ਗਿਣਤੀ ਆ ਇਹ।
ਜੀ।
ਤੇ ਇੰਨੀ ਕੁ ਆਪਾਂ ਗਿਣਤੀ ਜਿਹੜੀ ਆ ਗਿਣੀ ਗਈ ਆ ਇਹ।
ਜੀ।
ਵੀ ਵੱਧ ਘੱਟ ਵੀ ਹੋ ਸਕਦੀ ਆ, ਕੋਈ ਇਹ ਕਹਿ ਨਹੀਂ ਸਕਦੇ, ਪਰ ਅੱਜ ਦੇ ਸਮੇਂ ਦੇ ਮੁਤਾਬਕ ਇਹ ਮੈਨੂੰ ਹੁੰਦਾ ਸੀ ਵੇਖ ਕੇ ਵੀ ਮਨ ਦੇ ਵਿੱਚ ਚਾਅ ਹੁੰਦਾ ਜੀ।
ਜੀ।
ਵੀ ਬੱਚੇ ਮੈਂ ਵੇਖਦਾ ਸੀ ਵੀ ਨਹੀਂ, ਮੈਂ ਵੀ ਪੜ੍ਹਾਊਂਗਾ, ਕਿਉਂਕਿ ਟਕਸਾਲ ਦੇ ਵਿੱਚ ਮੈਂ ਪੜ੍ਹਦਾ ਸੀ।
ਪੜ੍ਹਦਾ ਸੀ।
ਵੇਖਦਾ ਸੀ ਮੈਂ ਕਿਹਾ ਵੀ ਮੈਂ ਵੀ ਸੇਵਾ ਇਹ ਕਰਨੀ ਹੈ, ਮਨ ਦੇ ਵਿੱਚ ਚਾਅ ਸੀਗਾ।
ਚਾਅ ਸੀ।
ਹੁਣ ਜਦੋਂ ਤੋਂ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕੀਤੀ ਆ, ਆਪਣੇ ਕੋਲੇ ਸਿੰਘ ਰਹੇ ਆ।
ਜੀ। ਜੀ।
ਹੁਣ ਵੀ ਮੇਰੇ ਕੋਲੇ ਘੱਟੋ ਘੱਟ 10-15 ਸਿੰਘ ਇਸ ਵਕਤ ਵੀ ਹੈਗੇ ਆ, ਬੱਚੇ ਆ ਕੁਛ, ਕੁਛ ਵੱਡੇ ਆ, ਕੁਛ ਪੜ੍ਹ ਕੇ ਆਪਦੀਆਂ ਡਿਊਟੀਆਂ ਕਰਨ ਲੱਗ ਗਏ ਜਾ ਕੇ।
ਹੈਗੇ ਆ। ਠੀਕ ਆ। ਠੀਕ ਹੈ ਜੀ। ਠੀਕ ਆ।
ਹਾਂਜੀ।
ਵੀ ਆਪਾਂ ਬਾਹਲਾ ਸਮਾਂ ਨਹੀਂ ਕਿਸੇ ਦਾ ਬਰਬਾਦ ਕਰਦੇ, ਮੈਂ ਛੇਤੀ ਪੜ੍ਹਾ ਦਈਦਾ ਆਪਾਂ, ਸੰਥਿਆ ਦੇ ਦਈਦੀ ਗੁਰਬਾਣੀ ਦੀ।
ਜੀ।
ਆਪਾਂ ਤਿੰਨਾਂ ਦਰਬਾਰਾਂ ਦੇ ਪਾਠੀ ਆਂ ਮੈਂ।
ਠੀਕ ਹੈ ਜੀ।
ਵੀ ਕਹਿ ਦਈਏ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਹੋਈ ਆ ਆਪਣੀ, ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਤੇ ਸਰਬਲੋਹ ਮਹਾਰਾਜ ਦੀ।
ਜੀ। ਜੀ।
ਤੇ ਮੈਂ ਜਿਹੜੇ ਕਹਿ ਦਈਏ ਕਥਾ ਦੇ ਗ੍ਰੰਥ ਵੀ ਪੜ੍ਹੇ ਆ।
ਠੀਕ ਹੈ ਜੀ।
ਵੀ ਇਹ ਕਥਾ ਵੀ ਆਪਾਂ ਸਿੱਖੀ ਹੈ ਜੀ।
ਠੀਕ ਆ।
ਵੀ ਇੰਨਾ ਕੁ ਜਾਣੀ ਕਿ ਹੁਣ ਅੱਜ ਜਿਹੜੇ ਬੱਚੇ ਪੜ੍ਹ ਰਹੇ ਆਪਣੇ ਕੋਲੇ, ਉਹਨਾਂ ਨੂੰ ਵੀ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ, ਦਸਮ ਮਹਾਰਾਜ ਦੀ ਤੇ ਸਰਬਲੋਹ ਮਹਾਰਾਜ ਦੀ ਅਤੇ ਨਾਲ ਹੀ ਕਥਾ ਦੇ ਗ੍ਰੰਥ ਵੀ ਪੜ੍ਹਾਈਦੇ ਆਪਾਂ ਬੱਚਿਆਂ ਨੂੰ।
ਜੀ।
ਵੀ ਇਹ ਆਉਣ ਵਾਲੇ ਸਮੇਂ ਤੋਂ ਵੀ ਜਾਣੂ ਕਰਵਾਈਦਾ, ਕੋਈ ਸਾਖੀਆਂ ਸੁਣਾਈ ਦੀਆਂ ਜਾਂ ਉਹਨਾਂ ਨੂੰ ਇੰਨਾ ਕੁ ਤਿਆਰ ਕਰ ਦਈਦਾ, ਇੰਨਾ ਕੁ ਜ਼ਿਆਦਾ ਸਪਿਰਿਟ ਉਹਨਾਂ ਦੇ ਅੰਦਰ ਇਹ ਭਰਿਆ ਜਾਂਦਾ ਵੀ ਜਾ ਕੇ ਉਹ ਨਿਧੜਕ ਹੋ ਕੇ ਡਿਊਟੀ ਕਰ ਸਕਦੇ ਆ, ਨਿਧੜਕ ਹੋ ਕੇ ਆਪਦੀ ਗੱਲ ਕਰ ਸਕਦੇ ਆ, ਕਿਸੇ ਦੀ ਗੱਲ ਰੱਖ ਸਕਦੇ ਆ।
ਜੀ। ਜੀ।
ਹਾਂਜੀ, ਇਹ ਅੱਜ ਦੇ ਹਾਲਾਤ ਆ ਵੀ ਮੈਂ ਦੇਖ ਕਰਕੇ ਵੀ ਮੈਂ ਸੇਵਾ ਕਰਨੀ, ਮਨ ਦੇ ਵਿੱਚ ਚਾਅ, ਪਰ ਅੱਜ ਦੇ ਗ੍ਰੰਥੀ ਜਿਹੜੇ ਆ ਬਾਬਾ ਜੀ, ਹੁਣ ਕਈ ਥਾਵੇਂ ਤਨਖਾਹਾਂ ਨਹੀਂ ਚੱਜ ਦੀਆਂ ਹੈਗੀਆਂ।
ਨਹੀਂ ਹੈਗੀਆਂ, ਬਹੁਤ ਜ਼ਿਆਦਾ ਜਗ੍ਹਾ ਏਦਾਂ ਦੀਆਂ ਜਿੱਥੇ ਘੱਟ।
ਕਿਤੇ 5-5 ਹਜ਼ਾਰ, ਬਾਬਾ 5000 ਲੈ ਲਾ, ਬਾਬਾ 6000 ਲੈ ਲਾ।
ਜੀ।
ਬਸ ਇੰਨਾ ਕੁ ਆ।
ਜੀ।
ਤੇ ਜੇ ਆਪਾਂ ਤਨਖਾਹਾਂ ਚੰਗੀਆਂ ਦੇਵਾਂਗੇ, ਹੁਣ ਇੱਥੇ ਮੈਂ ਡਿਊਟੀ ਕਰਦਾ ਭਲੂਰ।
ਜੀ।
ਇੱਥੇ ਆਪਣੀ 15,000 ਰੁਪਈਆ ਬਾਬਾ ਜੀ ਤਨਖਾਹ ਦਿੰਦੇ ਆ ਆਪਾਂ ਨੂੰ।
ਜੀ।
ਤਨਖਾਹ ਚਲੋ ਠੀਕ ਆ, ਵਧੀਆ ਤਨਖਾਹ, ਹਾਂਜੀ।
ਠੀਕ ਹੈ ਜੀ।
ਤੇ ਅੱਬੇ ਜੇ ਤਨਖਾਹ ਚੰਗੀ ਹੋਊਗੀ, ਜੇ ਦੇਖੋ ਆਪਦਾ ਘਰ ਸੌਖਾ, ਫਿਰ ਉਹ ਗਾਂਹ ਦੀ ਸੋਚੂਗਾ।
ਜੀ। ਜੀ। ਜੀ।
ਜੇ ਆਪਣਾ ਘਰ ਸੌਖਾ, ਫਿਰ ਪਿੰਡ ਦਾ ਸੋਚੂਗਾ।
ਜੀ, ਜੀ।
ਜੇ ਪਿੰਡ ਦੇ ਵਿੱਚੋਂ ਉਹ ਸਰਦਾ ਵਰਦਾ, ਫੇਰ ਜਾ ਕੇ ਕਿਤੇ ਗਾਂਹ ਦੀ ਸੋਚੂਗਾ।
ਜੀ, ਜੀ, ਜੀ।
ਵੀ ਜੇ ਹੁਣ ਘਰੇ ਹੀ ਆਪਣੇ ਆਟਾ ਦਾਲ ਮੁੱਕਿਆ, ਆਟਾ ਦਾਲ ਮੁੱਕ ਗਿਆ, ਖੰਡ ਮੁੱਕ ਗਈ, ਉਹ ਮੁੱਕ ਗਿਆ, ਤੇ ਉਹ ਚੀਜ਼ ਦਾ ਫਿਰ ਐਸਾ ਹਾਲਾਤ ਬਣ ਜਾਂਦੇ ਆ ਵੀ ਆਪਦੇ ਘਰ ਤੋਂ ਇਲਾਵਾ ਸੋਚ ਹੀ ਨਹੀਂ
ਸੋਚ ਹੀ ਨਹੀਂ ਸਕਦਾ, ਹੋਰ ਪਾਸੇ ਉਹਦਾ ਧਿਆਨ ਹੀ ਨਹੀਂ ਜਾਂਦਾ, ਕਿਉਂਕਿ ਉਹਦਾ ਇਹੀ ਰਹਿੰਦਾ ਵੀ ਮੈਂ ਆਪਦੇ ਬੱਚੇ ਕਿੱਦਾਂ ਪਾਲਾਂ, ਕਿਉਂਕਿ ਤਨਖਾਹਾਂ ਬਹੁਤ ਘੱਟ ਆ। ਆਪਾਂ ਤਾਂ ਇਹੀ ਅਪੀਲ ਕਰਨੀ ਚਾਹੁੰਦੇ ਆ, ਬਾਕੀ ਕੋਈ ਇੰਨੇ ਜ਼ਿਆਦਾ ਸਿਆਣੇ ਨਹੀਂ ਹੈਗੇ। ਤੇ ਬਾਬਾ ਜੀ ਨਾਲ ਵੈਸੇ ਆਪਾਂ ਗੱਲਾਂ ਬਾਤਾਂ ਕਰ ਰਹੇ ਆ ਜੋ ਅੱਜ ਦੇ ਹਾਲਾਤ ਆ, ਤੇ ਆਪਾਂ ਤਾਂ ਇਹ ਕਹਿੰਦੇ ਆ ਵੀ ਚਲੋ ਚੰਗੀ ਤਨਖਾਹ ਹੋਵੇ ਜੇ ਗ੍ਰੰਥੀ ਸਿੰਘ ਦੀ ਤੇ ਉਹਨਾਂ ਦਾ ਧਿਆਨ ਰਹਿੰਦਾ। ਚਲੋ ਜਿਵੇਂ ਇਹ ਬਾਬਾ ਜੀ ਸੇਵਾ ਬਹੁਤ ਵਧੀਆ ਕਰ ਰਹੇ ਨੇ, ਜਿਹੜੇ ਬੱਚੇ 15 ਤੋਂ 20 ਜਿਹੜੇ ਸਿੱਖਿਆ ਦੇ ਰਹੇ ਨੇ, ਚਲੋ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਆ, ਮੈਂ ਕਹਿੰਦਾ ਬਹੁਤ ਵੱਡੀ ਸੇਵਾ। ਇਹ ਸਾਰੇ ਗ੍ਰੰਥੀ ਸਿੰਘਾਂ ਨੂੰ ਚਲੋ ਜਿੰਨੇ ਜੋਗੇ ਹੈਗੇ ਆ ਓਨੇ ਜੋਗੇ ਇਹ ਸੇਵਾ ਜ਼ਰੂਰ ਨਿਭਾਉਣੀ ਚਾਹੀਦੀ ਆ। ਤੇ ਬਾਕੀ ਬਾਬਾ ਜੀ ਸੇਵਾ ਨਿਭਾ ਰਹੇ ਨੇ, ਬੜਾ ਚੰਗਾ ਇਹਨਾਂ ਦਾ ਸੁਭਾਅ, ਵਧੀਆ ਡਿਊਟੀ ਕਰ ਰਹੇ ਨੇ ਸਾਡੇ ਪਿੰਡ। ਚਲੋ ਚੰਗੀ ਤਨਖਾਹ ਸਾਡੇ ਪਿੰਡ, ਤੇ ਮੈਂ ਜਿੱਥੇ ਕੋਈ ਜ਼ਿਆਦਾ ਘੱਟ ਤਨਖਾਹ, ਤੇ ਮੈਂ ਉੱਥੇ ਇਹ ਗੱਲ ਬੇਨਤੀ ਕਰਨੀ ਚਾਹੁੰਦਾ ਵੀ ਜ਼ਰੂਰ ਤਨਖਾਹਾਂ 'ਚ ਵਾਧਾ ਹੋਵੇ। ਜੇ ਵਾਧਾ ਹੋਊਗਾ, ਕਈ ਜਗ੍ਹਾ ਹੁਣ ਇਹ ਕਹਿੰਦੇ ਆ ਬਾਬਾ ਜੀ ਇਹ ਖਾਂਦੇ, ਬਾਬਾ ਜੀ, ਕਿਉਂਕਿ ਬਾਬਾ ਜੀ ਜੇ ਵਧੀਆ ਤਨਖਾਹ ਲੈਣਗੇ, ਆਪਦਾ ਗੁਜ਼ਾਰਾ ਵਧੀਆ ਕਰਨਗੇ ਤੇ ਉਹਨਾਂ ਦਾ ਹੋਰ ਪਾਸੇ ਕਿਤੇ ਧਿਆਨ ਨਹੀਂ ਜਾਂਦਾ।
ਤੇ ਅੱਜ ਦੇ ਹਾਲਾਤ ਆ, ਨੌਜਵਾਨ ਦਾ ਸਭ ਤੋਂ ਪਹਿਲਾਂ ਵੱਡਾ ਕਾਰਨ ਇਹ ਆ ਵੀ ਬਾਹਰ ਜਾਣ ਦਾ ਕੀ ਆ।
ਜੀ।
ਇੱਥੇ ਸਿਸਟਮ ਇਹ ਆ ਜੀ, ਮਿਹਨਤ ਦਾ ਮੁੱਲ ਨਹੀਂ ਪੈਂਦਾ, ਜਿਹੜੀ ਗੱਲ ਹੈਗੀ ਆ।
ਨਹੀਂ ਪੈਂਦਾ।
ਆਪਾਂ ਪਹਿਲਾਂ ਵੀ ਗੱਲ ਵਿਚਾਰਾਂ ਕੀਤੀਆਂ ਵੀ ਜਿਹੜੇ ਜ਼ਿਆਦਾਤਰ ਹੁਣ ਆਪਣੇ 'ਚ ਕਮੀ ਕੀ ਆ, ਸਭ ਤੋਂ ਵੱਡੀ ਇਹ ਆ, ਅੱਜ ਦੇ ਸਮੇਂ 'ਚ ਕੋਈ ਬਾਬਾ ਜੀ ਇੱਧਰਲੇ ਪਾਸੇ ਆ ਕੇ ਰਾਜੀ ਨਹੀਂ, ਸਿੱਖ ਧਰਮ ਵਾਲੇ ਪਾਸੇ।
ਜੀ। ਨਹੀਂ ਰਾਜੀ।
ਬਹੁਤ ਘੱਟ ਆ।
ਜੀ, ਜੀ, ਜੀ।
ਕਿਉਂ ਆ? ਇੱਕ ਤਾਂ ਪ੍ਰਚਾਰ ਦੀ ਕਮੀ ਹੋ ਗਈ, ਮੇਨ ਮੇਨ ਗੱਲਾਂ।
ਜੀ।
ਦੂਸਰਾ ਇਹ ਪੱਖ ਹੋ ਗਿਆ ਵੀ ਸਤਿਕਾਰ ਵਾਲੇ ਪੱਖ ਤੋਂ ਗ੍ਰੰਥੀ ਸਿੰਘ ਦਾ ਸਤਿਕਾਰ ਨਹੀਂ ਹੋ ਰਿਹਾ।
ਜੀ।
ਤਾਂ ਕਰਕੇ ਇੱਧਰ ਕੋਈ ਅੱਜ ਦੇ ਦੇਖੋ, ਅੱਜ ਤੋਂ ਨਾ 5-6 ਸਾਲ ਪਹਿਲਾਂ ਜਦੋਂ ਅਸੀਂ ਪੜ੍ਹੇ ਆ, ਉਸ ਸਮੇਂ ਨਾ 150-150, 200-200 ਕਹਿੰਦੇ ਵਿਦਿਆਰਥੀ ਪੜ੍ਹਦਾ ਸੀ ਟਕਸਾਲਾਂ ਦੇ ਵਿੱਚ।
ਜੀ।
ਜੀ। ਅੱਜ ਜਿਹੜਾ ਸਮਾਂ ਹੈ, ਜੀ, ਕੀ ਆ, ਅੱਜ 20-20 ਜਾਣੇ, 15-15 ਜਾਣੇ ਰਹਿ ਗਏ। ਜੀ। ਬਸ।
ਬਹੁਤ ਘੱਟ ਗਏ।
ਇੰਨੇ ਕੁ ਹਾਲਾਤ ਨਾਜ਼ੁਕ ਹੋ ਗਏ ਆ। ਜੀ। ਤੇ ਕਾਹਤੋਂ ਇਹ ਹੋਏ ਆ? ਇੱਕ ਤਾਂ ਸਤਿਕਾਰ ਹੈ ਨਹੀਂ, ਦੂਜਾ ਵਿਦੇਸ਼ ਦੀ ਧਰਤੀ ਤੇ ਨੌਜਵਾਨ ਜਾ ਰਹੇ ਆ। ਜੀ। ਜਿਹੜੀ ਆ ਸਿੱਖ ਨੌਜਵਾਨ ਪਨੀਰੀ ਘਟ ਰਹੀ ਹੈ। ਜੀ। ਕਿਉਂ ਘਟ ਰਹੀ ਆ? ਵੇਖੋ, ਇੱਕ ਇੱਕ ਧਾਊਂ ਪੈਦਾ ਕਰਦੇ ਆ।
ਜੀ, ਸਹੀ ਹੈ।
ਤੇ ਉਹ ਜੇ ਹੁਣ ਪੜ੍ਹਾ ਲਿਖਾ ਕੇ ਉਹ ਇਹ ਸਮਝਦੇ ਆ ਵੀ ਆਪਾਂ ਚੰਗੀ ਕੰਮ ਤੇ ਚੰਗੀ ਨੌਕਰੀ ਤੇ ਲਾਈਏ, ਬਾਹਰ ਵੀ ਚੰਗਾ ਪੈਸਾ ਆਵੇ ਸਾਡੇ ਕੋਲੇ। ਦੇਖੋ, ਪੈਸਾ ਆ ਜਾਣਾ ਕੋਈ ਵੱਡੀ ਗੱਲ ਨਹੀਂ ਗੀ। ਜੀ। ਜੀਵਨ ਕਮਾ ਲੈਣਾ, ਜਿਹਦੇ ਖਾਤਰ ਆਏ ਆ ਪਾਤਸ਼ਾਹ। ਹੁਣ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ ਜੀ, ਵੀ ਜੇ ਅੱਜ ਦੇ ਹਾਲਾਤਾਂ ਦੇ ਮੁਤਾਬਕ ਸੰਸਾਰ ਦੇ ਵਿੱਚ ਕੀ ਕਰਨ ਆਏ ਆ? ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਹਿੰਦੇ ਇਹ ਅਕਾਲ ਪੁਰਖ ਮਹਾਰਾਜ ਨੂੰ ਮਿਲਣ ਦਾ ਇੱਕ ਜਰੀਆ ਬਣਾਈ ਹੈ ਦੇਹੀ। ਜੀ। ਇਹ ਇਸ ਕਰਕੇ ਤਾਂ ਆਏ ਆ ਸੰਸਾਰ ਤੇ, ਕੋਈ ਮਾਇਆ ਵੱਲੋਂ ਨਹੀਂ ਆਏ, ਮਾਇਆ ਕਮਾਉਣ ਵਾਸਤੇ। ਇਹ ਚੀਜ਼ ਦੀ ਵੀ ਥੋੜ੍ਹੀ ਜਿਹੀ ਘਾਟ ਆ। ਜੀ। ਹੁਣ ਮੇਨ ਤਾਂ ਇਹੀ ਆਪਾਂ ਪਹਿਲਾਂ ਗੱਲ ਕੀਤੀ ਹੈ, ਪ੍ਰਚਾਰ ਦੀ ਘਾਟ ਆ। ਵਿਦੇਸ਼ਾਂ ਦੀ ਧਰਤੀ ਤੇ ਕਾਹਤੋਂ ਜਾ ਰਹੇ ਆ? ਉੱਥੇ ਜਾ ਕਰਕੇ ਹੁਣ ਸ਼ਰਨ ਲੈਂਦੇ ਆ। ਜੀ। ਹੁਣ ਇੱਕ ਕਿਸੇ ਮੈਂ ਬੰਦੇ ਦਾ ਗੱਲਬਾਤ ਇੱਕ ਦਿਨ ਵੀਡੀਓ ਸੁਣ ਰਿਹਾ ਸੀ। ਜੀ। ਉਹ ਕਹਿੰਦਾ ਭਾਈ ਹੱਥ ਜੋੜ ਕੇ ਬੇਨਤੀ ਆ ਵੀ ਨੌਜਵਾਨਾਂ ਨੂੰ ਵੀ ਵਿਦੇਸ਼ ਦੀ ਧਰਤੀ ਤੇ ਨਾ ਜਾਓ। ਜੀ। ਕਿਉਂਕਿ ਇੱਥੇ ਜਾਂਦੇ ਆ ਆਪਾਂ, ਇੱਕ ਤਾਂ ਆਪਣੇ ਪਿਛੋਕੜ ਨਾਲੋਂ ਟੁੱਟ ਗਏ। ਜੀ। ਮਾਇਆ ਕਮਾਉਣ 'ਚ ਸੁੱਧ ਬੁੱਧ ਰਹਿ ਗਈ। ਠੀਕ ਆ ਜੀ। ਜੀ। ਆਪਣਾ ਘਰ ਪਰਿਵਾਰ ਵੀ ਛੱਡ ਲਿਆ, ਉਧਰ ਜਾ ਕੇ ਕੁਆਰੇ ਨੌਜਵਾਨ ਜਾਂਦੇ ਆ, ਉਧਰ ਦੀ ਧਰਤੀ ਤੇ ਜਾ ਕੇ ਵਿਆਹ ਕਰਾ ਲੈਂਦੇ ਆ ਵਿਦੇਸ਼ਣਾਂ ਦੇ ਨਾਲ। ਜੀ। ਇੱਕ ਤਾਂ ਬੀ ਨਾਸ ਹੋ ਗਿਆ।
ਜੀ, ਸਹੀ ਹੈ।
ਵੀ ਉਹ ਜੁਰਤ ਨਹੀਂ ਰਹੀ, ਉਹ ਬੀ ਨਹੀਂ ਰਿਹਾ।
ਬੀ ਨਹੀਂ ਰਿਹਾ, ਸਹੀ ਹੈ ਜੀ।
ਸਿੱਖ ਕੌਮ ਦਾ।
ਸਹੀ ਗੱਲ ਹੈ।
ਫਿਰ ਉਹ ਜਿਹੜੇ ਹੁਣ ਹਜੇ ਕੁਝ ਸਮੇਂ ਬਾਅਦ ਆਪਾਂ ਤਾਂ ਸ਼ਾਇਦ ਆ ਸਕਦੇ ਹਾਂ ਜਿਹੜੇ ਗਏ ਆ ਉਧਰ। ਜੀ। ਪਰ ਆਉਣ ਵਾਲੇ ਬੱਚੇ ਨਹੀਂ ਉਹ ਤੁਹਾਡੇ ਇੱਧਰ ਆਉਣਗੇ ਧਰਤੀ ਦੇ ਉੱਤੇ।
ਸਹੀ ਹੈ ਜੀ।
ਇਹ ਤੁਸੀਂ ਪਿਛੋਕੜ ਨਾਲ ਟੁੱਟ ਗਏ, ਤੁਹਾਡਿਆਂ ਜ਼ਮੀਨ ਜਾਇਦਾਦਾਂ ਖੁੱਸ ਜਾਣੀਆਂ। ਜੀ। ਬੇਗਾਨਿਆਂ ਨੇ ਕਬਜ਼ੇ ਕਰ ਲੈਣੇ, ਸਰਕਾਰਾਂ ਨੇ ਹੀ ਕਬਜ਼ੇ ਕਰਨੇ ਆ।
ਕਰਨੇ ਆ ਜੀ।
ਫਿਰ ਘਰ ਪਰਿਵਾਰ ਤੁਹਾਡੇ ਅੱਜ ਵੇਖਿਆ ਵੀਡੀਓ ਬਹੁਤ ਆਉਂਦੀਆਂ, ਖੰਡਰ ਬਣੇ ਪਏ।
ਖੰਡਰ ਬਣੇ ਪਏ, ਸਹੀ ਹੈ ਜੀ।
ਇਧਰੋਂ ਐਡਾ ਵੱਡੇ ਘਰ ਚੰਗੇ ਛੱਡ ਕੇ, ਇੰਨੀ ਇੰਨੀਆਂ ਜ਼ਮੀਨ ਜਾਇਦਾਦਾਂ ਦੇ ਮਾਲਕ ਬਣ ਕੇ ਉਧਰ ਜਾ ਕੇ ਵਿਦੇਸ਼ਾਂ ਦੀ ਧਰਤੀ ਤੇ ਗੋਰਿਆਂ ਦੇ ਗੁਲਾਮ ਬਣੇ ਆ।
ਸਹੀ ਹੈ।
ਜੀ। ਇਹੋ ਜਿਹੀ ਕੌਮ ਤਾਂ ਨਹੀਂ ਸੀ ਸਾਡੀ।
ਨਾ।
ਇਹ ਥੋੜ੍ਹੀ ਸੀ। ਸਮਾਂ ਦੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੇਖ ਲਈਏ। ਜੀ। ਉਹਨਾਂ ਵੇਲੇ ਗੋਰੇ ਡਿਊਟੀ ਕਰਨ ਆਉਂਦੇ ਸੀ ਮਹਾਰਾਜ ਦੇ ਕੋਲੇ।
ਸੱਚ ਆ।
ਪਰ ਅੱਜ ਆਪਣੇ ਨੌਜਵਾਨ ਉਧਰ ਜਾ ਕੇ ਗੋਰਿਆਂ ਦੇ ਡਿਊਟੀ ਕਰ ਰਹੇ ਆ। ਕਿਉਂ ਆ? ਇਹ ਕਮੀ ਆ।
ਕਮੀ।
ਸਾਡੇ ਸਿਸਟਮ ਦੇ ਵਿੱਚ ਕਮੀ ਆ।
ਬਹੁਤ ਵੱਡੀ।
ਸਾਡੇ ਰਾਜ ਦੇ ਵਿੱਚ ਕਮੀ ਆ। ਸਾਡੇ ਮੇਨ ਕਹਿ ਦਈਏ ਵੱਡੇ ਵੱਡੇ ਅਦਾਰਿਆਂ ਦੇ ਵਿੱਚ ਕਮੀ ਆ। ਜੀ। ਵੀ ਇਹ ਦੂਰ ਕਰਨ ਦੀ ਜ਼ਰੂਰਤ ਹੈ। ਜੀ। ਇਸ ਬਾਰੇ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ, ਕੋਈ ਧਿਆਨ ਨਹੀਂ ਦੇ ਰਿਹਾ।
ਜੀ, ਜੀ।
ਇਹੀ ਗੱਲ ਮੇਨ ਆ ਜੀ, ਵੀ ਜਿਹੜੀ ਗੱਲ ਆਪਾਂ ਕਰ ਰਹੇ ਹਾਂ।
ਜੀ, ਜੀ, ਜੀ। ਤਾਂ ਕਰਕੇ ਜਿਹੜੇ ਆਉਣ ਵਾਲਾ ਸਮਾਂ ਤੇ ਆਪਾਂ ਵੀ ਸੁਣਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਵੀ ਕੋਈ ਗ੍ਰੰਥੀ ਸਿੰਘ ਨਹੀਂ ਲੱਭਣਾ। ਜਿਸ ਹਿਸਾਬ ਨਾਲ ਆਪਣੇ ਗੁਰੂ ਘਰ ਬਣੇ ਹੋਏ ਆ, ਬਹੁਤ ਘੱਟ ਕੁਛ ਕੁ ਹੀ ਹੁਣ ਗ੍ਰੰਥੀ ਬਣਦੇ। ਜਿਹੜੀ ਨਵੀਂ ਪੀੜ੍ਹੀ ਆ, ਜਿਵੇਂ ਤੁਸੀਂ ਹੁਣ ਕਿਹਾ ਵਿਦੇਸ਼ਾਂ ਜਾ ਰਹੀ ਆ, ਸਤਿਕਾਰ ਨਹੀਂ ਹੈਗਾ। ਇਸੇ ਸਤਿਕਾਰ ਦੇ ਕਾਰਨ ਕੋਈ ਵੀ ਆਪਣੇ ਬੱਚੇ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ ਚਾਹੁੰਦਾ। ਜਿਹੜੇ ਖੁਦ ਗ੍ਰੰਥੀ ਸਿੰਘ ਆ, ਉਹ ਆਪਣੇ ਬੱਚਿਆਂ ਨੂੰ ਨਹੀਂ ਗ੍ਰੰਥੀ ਸਿੰਘ ਬਣਾ ਰਹੇ।
ਉਹ ਕਹਿੰਦੇ ਆ ਵੀ ਨਹੀਂ, ਅਸੀਂ ਬਸ ਬਣ ਗਏ, ਅੱਜ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਵਿਦੇਸ਼ ਭੇਜਣਾ। ਬਾਕੀ ਦੂਜੀ ਗੱਲ ਤੁਸੀਂ ਸਹੀ ਕਹੀ ਆ ਵੀ ਸਤਿਕਾਰ ਘੱਟ ਆ, ਬੱਚੇ ਵਿਦੇਸ਼ ਜਾ ਰਹੇ ਆ। ਇਹੀ ਇੱਕ ਕਾਰਨ ਆ, ਜਿਹੜੇ ਵੀ ਵਿਦਿਆਲੇ ਆ ਜਿੱਥੇ ਜਾਣੀ ਸਿਖਾਉਂਦੇ ਆ, ਹਨਾ, ਤੇ ਉੱਥੇ ਵੀ ਬੱਚੇ ਬਹੁਤ ਘਟ ਗਏ ਆ। ਤੇ ਤੁਸੀਂ ਜਾਂਦੇ ਜਾਂਦੇ ਤੁਸੀਂ ਇਹ ਆਪਣੇ ਦਰਸ਼ਕਾਂ ਨੂੰ ਆ ਜਾਂ ਤੁਸੀਂ ਕਰਨੀ ਚਾਹੋ, ਜ਼ਰੂਰ ਕਰੋ।
ਹਾਂਜੀ, ਨੌਜਵਾਨਾਂ ਨੂੰ ਇਹੀ ਅਪੀਲ ਹੈ ਭਾਈ ਵੀ ਆਪਾਂ ਨੂੰ ਅੱਜ ਜ਼ਰੂਰਤ ਹੈ ਵੀ ਸਿੱਖ ਧਰਮ ਦੇ ਨਾਲ ਜੁੜਨ ਦੀ। ਜੀ। ਦੇਖੋ, ਵੱਡੇ ਵੱਡੇ ਅੰਗਰੇਜ਼ ਫਿਲਾਸਫਰ ਹੋਏ ਆ ਜੀ, ਉਹ ਅੱਜ ਸਿੱਖ ਧਰਮ ਵਾਲੇ ਪਾਸੇ ਵਧ ਰਹੇ ਆ। ਕਿਉਂ? ਕਿਉਂਕਿ ਉਹ ਅੰਗਰੇਜ਼ ਆ ਜਿਹੜਾ ਛੇਤੀ ਕਿਸੇ ਦਾ ਧਰਮ ਨਹੀਂ ਧਾਰਨ ਕਰਦਾ।
ਨਹੀਂ ਕਰਦਾ।
ਉਹ ਸਰਚ ਕਰਦਾ ਪਹਿਲਾਂ। ਜੀ। ਇਹ ਖੋਜ ਕਰਕੇ ਜੁਝਾਰੂਆਂ ਦੀ ਕੌਮ ਕਰਕੇ ਦੇਖੋ, ਐਡੇ ਐਡੇ ਵੱਡੇ ਸਾਡੇ ਕੋਲੇ ਇਤਿਹਾਸ ਪਏ ਆ, ਐਡੇ ਐਡੇ ਵੱਡਾ ਜੇ ਕਹਿ ਦਈਏ ਮਾਰਾਂ ਪਈਆਂ ਜਿਹੜੀਆਂ ਕੌਮ ਨੇ ਮਾਰੀਆਂ ਜੀ, ਦੇਸਾਂ ਵਿਦੇਸਾਂ ਦੀ ਧਰਤੀ ਤੇ ਝੰਡੇ ਗੱਡੇ ਆ ਜੀ। ਉਹ ਸੁਣ ਕਰਕੇ ਨੌਜਵਾਨਾਂ ਨੂੰ ਇਹੀ ਅਪੀਲ ਆ ਵੀ ਭਾਈ ਆਪਣਾ ਧਰਮ ਜਿਹੜਾ ਬਹੁਤ ਵੱਡਾ ਹੈ ਜੀ, ਕਿਸੇ ਦਾ ਧਰਮ ਨਾ ਧਾਰਨ ਕਰੀਏ ਜੀ, ਆਪਦੇ ਧਰਮ ਵਾਲੇ ਪਾਸੇ ਵਧੀਏ।
ਵਧੀਏ।
ਤੇ ਆਪਦੇ ਭਾਈ ਗੁਰੂ ਘਰ ਸਾਂਭੀਏ ਜੀ। ਜਿਹੜੇ ਆ ਗੁਰੂ ਘਰਾਂ ਵੱਲ ਧਿਆਨ ਦਈਏ। ਜੀ। ਇਹ ਨੌਜਵਾਨਾਂ ਨੂੰ ਅਪੀਲ ਆ, ਕਿਉਂਕਿ ਨੌਜਵਾਨਾਂ ਦੀ ਆਧੁਨਿਕ ਸੋਚ ਹੈ ਜੀ। ਨੌਜਵਾਨ ਹੀ ਜਦੋਂ ਪਾਸਾ ਬਦਲ ਸਕਦਾ, ਨੌਜਵਾਨ ਹੀ ਬਦਲ ਸਕਦਾ ਕੌਮ ਦਾ।
ਸਹੀ ਹੈ।
ਜਿਹੜੇ ਆ, ਕਿਉਂਕਿ ਦੇਖੋ ਆਧੁਨਿਕ ਸੋਚ ਦੇ ਮਾਲਕ ਹੈ ਨੌਜਵਾਨ। ਅੱਜ ਦੀ ਪੜ੍ਹੀ ਲਿਖੀ ਪਨੀਰੀ ਆ, ਨੌਜਵਾਨ ਪਨੀਰੀ ਆ ਜਿਹੜੀ ਪੜ੍ਹੀ ਲਿਖੀ ਹੈ ਜੀ, ਉਹ ਨਵੀਂ ਦਿੱਖ ਦੇ ਸਕਦੀ ਹੈ ਸਮਾਜ ਨੂੰ, ਨਵੀਂ ਰੂਹਾਨੀਅਤ ਦੇ ਸਕਦੀ ਹੈ ਜੀ। ਵੀ ਇਹੀ ਅਪੀਲ ਹੈ ਭਾਈ ਵੀ ਨਸ਼ੇ ਛੱਡੋ ਜੀ, ਆਪਦੀ ਕੌਮ ਵਾਲੇ ਪਾਸੇ ਆਓ ਜੀ, ਗੁਰੂ ਘਰ ਦੇ ਪ੍ਰਬੰਧ ਸਾਂਭੋ ਜੀ, ਗੁਰੂ ਘਰਾਂ ਦੇ ਵਿੱਚ ਸੇਵਾਵਾਂ ਕਰੋ ਆ ਕਰਕੇ। ਭਾਈ ਦੇਖੋ ਕੀ ਕਮੀ ਹੈ ਸਾਡੇ ਗੁਰੂ ਘਰ ਦੇ ਵਿੱਚ, ਜਾਂ ਕੀ ਸਾਡੇ ਗੁਰੂ ਘਰ ਦਾ ਜਿਹੜਾ ਗ੍ਰੰਥੀ ਹੈ ਸੌਖਾ ਹੈ ਜੀ, ਵੀ ਉਹਨੂੰ ਕੋਈ ਲੋੜ ਤਾਂ ਨਹੀਂ, ਵੀ ਉਹਦੇ ਬੱਚੇ ਇਹ ਤਾਂ ਨਹੀਂ ਵੀ ਸਕੂਲ ਵੱਲੋਂ ਬੈਠੇ ਆ ਕਿਤੇ, ਫੀਸ ਉਹਦੀ ਰਹਿੰਦੀ ਹੈ ਜੀ।
ਲੋੜ ਤਾਂ ਨਹੀਂ, ਸਹੀ
ਵੀ ਇਹ ਚੀਜ਼ਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈ। ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਭਾਈ ਆਪਦੇ ਗੁਰੂ ਘਰਾਂ ਦੇ ਪ੍ਰਬੰਧ ਸਾਂਭੋ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਸਾਂਭੇ ਜੀ। ਉਹਨਾਂ ਨੇ ਆ ਕਰਕੇ ਅੱਜ ਚਲੋ ਸਰਕਾਰਾਂ ਮਾੜੀਆਂ ਜੀ, ਜੋ ਮਰਜ਼ੀ ਕਹਿ ਸਕਦੇ ਆ ਜੀ, ਵੀ ਸਿਸਟਮ ਮਾੜਾ, ਪਰ ਉਹਨੇ ਸੋਚ ਬਦਲੀ ਬਹੁਤ ਜ਼ਿਆਦੇ ਜੀ, ਵੀ ਇਹ ਸਾਡਾ ਹਰ ਇੱਕ ਦਾ ਫਰਜ਼ ਬਣਦਾ, ਉਹਦਾ ਇਕੱਲੇ ਦਾ ਨਹੀਂ ਫਰਜ਼ ਬਣਦਾ ਸੀ, ਨਾ ਕਿ ਸਾਡਾ ਫਰਜ਼ ਬਣਦਾ, ਇਹ ਸਾਰੇ ਸਮਾਜ ਦਾ ਫਰਜ਼ ਬਣਦਾ ਹੈ ਜੀ ਵੀ ਇਸ ਬਾਰੇ ਪਾਸੇ ਧਿਆਨ ਦਈਏ, ਆਪਣਾ ਧਰਮ ਨਾ ਛੱਡੀਏ ਜੀ, ਧਰਮ ਨੂੰ ਧਾਰਨ ਕਰਕੇ ਰੱਖੀਏ ਜੀ, ਤਾਂ ਜੋ ਸਾਡੀ ਸੋਚ ਬਦਲ ਸਕੇ ਜੀ, ਸਾਡੇ ਆਉਣ ਵਾਲੇ ਬੱਚੇ ਸੁਧਰ ਸਕਣ, ਕਿਉਂਕਿ ਜੇ ਬੱਚਿਆਂ ਨੂੰ ਇਤਿਹਾਸ ਪਤਾ ਹੋਊਗਾ, ਜੇ ਇਤਿਹਾਸ ਨਾਲੋਂ ਟੁੱਟ ਗਏ ਜੀ, ਤਾਂ ਫਿਰ ਕੱਖ ਦੇ ਨਹੀਂ ਰਹਿਣਾ
ਜੀ। ਹਾਂਜੀ। ਲਓ ਜੀ, ਬਹੁਤ ਬਹੁਤ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਧੀਆ ਗੱਲਬਾਤ ਜ਼ਰੀਏ ਇੱਕ ਨੌਜਵਾਨਾਂ ਨੂੰ ਅਪੀਲ ਕੀਤੀ ਆ। ਤੇ ਮੇਰੀ ਵੀ ਚਲੋ ਇਹੀ ਅਪੀਲ ਆ, ਬਾਕੀ ਮੈਂ ਇੰਨੇ ਜੋਗਾ ਤਾਂ ਹੈ ਨਹੀਂ, ਪਰ ਮੈਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਵੀ ਜਿੰਨੇ ਵੀ ਨੌਜਵਾਨ ਪੰਜਾਬ ਦੇ ਵਿੱਚ ਆ ਜਾਂ ਬਾਹਰ ਆ, ਜਰੂਰ ਆਪਣੇ ਗੁਰੂ ਘਰਾਂ ਨਾਲ ਜੁੜੋ, ਜਰੂਰ ਆ ਕੇ ਸੇਵਾ ਕਰੋ। ਤੇ ਬਾਕੀ ਸਾਡੀ ਤੇ ਬਾਬਾ ਜੀ ਦੀ ਗੱਲਬਾਤ ਕਿੱਦਾਂ ਲੱਗੀ, ਜਰੂਰ ਪਿਆਰ ਦਿਆ ਜੋ, ਸੋਹਣੇ ਸੋਹਣੇ ਕਮੈਂਟ ਕਰਿਆ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਜੋ। ਕਿੱਦਾਂ ਲੱਗੀ ਗੱਲਬਾਤ, ਜਰੂਰ ਮੈਸੇਜ ਕਰਿਆ ਜੋ। ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।